ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਕਰਪਸ਼ਨ ਲਈ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅੱਜ ਸਾਡੇ ਧਿਆਨ ਵਿੱਚ ਆਇਆ ਕਿ CIA incharge Phagwara SI Bishman Sahi ਔਰ ਉਹਦੇ ਤਿੰਨ ਸਾਥੀ ASI Jaswinder Singh, ASI Nirmal Singh, head constable Jagroop Singh, ਇਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਡਰੱਗ ਸਪਲਾਇਰ ਨੂੰ ਫੜਿਆ ਔਰ ਉਹਨੂੰ ਫਰਾਰ ਹੋਣ 'ਚ ਮਦਦ ਕੀਤੀ ਔਰ ਇਸ ਦੇ ਬਦਲੇ ਇਹਨਾਂ ਨੇ ਉਸ ਦੇ ਪਰਿਵਾਰ ਤੋਂ 2.5 ਲੱਖ ਰੁਪਏ ਰਿਸ਼ਵਤ ਵਜੋਂ ਲਿਆ। ਇਹਦੇ ਨਾਲ ਹੀ ਅੱਜ ਅਸੀਂ ਚਾਰੋਂ ਪੁਲਿਸ ਆਫੀਸ਼ੀਅਲਸ ਨੂੰ ਕਾਬੂ ਕੀਤਾ, ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੇ ਖਿਲਾਫ 7 ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਹੈ ਔਰ ਅੱਜ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਫਰਦਰ ਪੁੱਛਤਾਛ ਕਰਾਂਗੇ। ਇਹਦੇ ਨਾਲ ਹੀ ਅਗਰ ਕਿਸੇ ਸੀਨੀਅਰ ਆਫੀਸ਼ੀਅਲ ਦਾ ਵੀ ਰੋਲ ਸਾਹਮਣੇ ਆਏਗਾ ਤਾਂ ਉਸ ਨੂੰ ਵੀ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਔਰ ਜਿਹੜੀ ਵੀ ਬਲੈਕ ਸ਼ੀਪ ਹੈ ਡਿਪਾਰਟਮੈਂਟ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।
ਸਰ, ਇੱਕ ਹਾਈਵੇ ਤੇ ਐਕਸੀਡੈਂਟ ਹੋਇਆ ਫਿਲੌਰ ਬੱਸ ਸਟੈਂਡ ਤੇ, ਕੀ ਕਹਿਣਾ ਚਾਹੁੰਦੇ ਆ ਤੇ ਕਿੱਦਾਂ ਹੋਇਆ ਐਕਸੀਡੈਂਟ, ਕੀ ਕਹਿਣਾ?
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਮੇਰੇ ਨਾਲ ਨੇ ਜੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ, ਜਿਨ੍ਹਾਂ ਨੂੰ ਕਿਸੇ ਨੇ ਫੋਨ ਕੀਤਾ ਰਾਹਗੀਰ ਨੇ ਵੀ ਐਕਸੀਡੈਂਟ ਹੋ ਗਿਆ ਆ। ਉਹਨਾਂ ਨੇ ਤੁਰੰਤ ਮੈਨੂੰ ਕਾਲ ਕੀਤੀ, ਮੈਂ ਡਿਊਟੀ ਤੇ ਹਾਜ਼ਰ ਸੀ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਕੈਂਟਰ ਸੀਗਾ ਜੋ ਕਿ ਜਲੰਧਰ ਤੋਂ ਜਾ ਰਿਹਾ ਸੀਗਾ ਇੱਧਰ ਉੱਤਰਾਖੰਡ ਸਾਈਡ ਤੇ ਉਹ ਅੱਗੇ ਜਾ ਰਹੀ ਯੂਪੀ ਨੰਬਰ 82 ਮੁਜ਼ੱਫਰਨਗਰ, ਉਹਦੇ ਵਿੱਚ ਵੱਜਿਆ ਜੀ, ਜਿਹਦੇ ਵਿੱਚ ਉਹ ਵਿੱਚ ਪ੍ਰੈਸ ਹੋ ਗਿਆ ਸੀਗਾ, ਜਿਹਨੂੰ ਅਸੀਂ ਪਬਲਿਕ ਦੀ ਸਹਾਇਤਾ ਨਾਲ ਗੱਡੀ ਚੋਂ ਬਾਹਰ ਕੱਢ ਕੇ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਜਿਹੜੀ ਸਿਹਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣੇ ਰੈਫਰ ਕਰ ਦਿੱਤਾ ਹੈ।
ਕਿੱਦਾਂ ਦੇ ਹਾਲਾਤ ਹੈ? ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ?
ਬਸ ਜਾਨੀ ਨੁਕਸਾਨ ਤੋਂ ਬਚਾਇਆ, ਬਟ ਜਿਹੜੇ ਜ਼ਖਮੀ ਹੋਇਆ ਜੀ ਉਹ ਸੀਰੀਅਸ ਸੀ।
ਕਾਰਨ ਕੀ ਹੈ? ਕੋਈ ਨੀਂਦ ਆ ਗਈ, ਕੀ ਹੋਇਆ?
ਦੇਖਣ ਤਾਂ ਇਹੀ ਲੱਗਦਾ ਵੀ ਜਿਵੇਂ ਕਿ ਡਰਾਈਵਰ ਨੂੰ, ਜਿਹੜਾ ਕੈਂਟਰ ਡਰਾਈਵਰ ਸੀ, ਉਹਨੂੰ ਨੀਂਦ ਆ ਹੋਣ ਕਾਰਨ ਹੀ ਹੋਇਆ, ਕਿਉਂਕਿ ਉਹ ਬੱਸ ਸਟੈਂਡ ਸੀਗਾ, ਬੱਸ ਸਟੈਂਡ ਤੇ ਤਾਂ ਸਲੋ ਹੀ ਹੁੰਦਾ ਹੈ, ਤਕਰੀਬਨ ਕੋਈ ਵੀ ਵਹੀਕਲ ਜਾਂਦਾ ਸਲੋ ਹੋ ਕੇ ਜਾਂਦਾ।
ਜਿਹੜੀ ਬੱਸ ਸੀ ਉਹਦੇ ਕਿੰਨੇ ਯਾਤਰੀ ਕਿੰਨੇ ਸੀ ਵਿੱਚ ਲੱਗਦਾ?
ਉਹਦੇ 'ਚ ਡਰਾਈਵਰ ਨੂੰ ਪੁੱਛਿਆ, ਉਹਨੇ ਦੱਸਿਆ ਵੀ ਦੋ ਚਾਰ ਪੈਸੇਂਜਰ ਸੀਗੇ ਤੇ ਉਹਦਾ ਵੀਰ ਸਿੰਘ ਜੋ ਕਿ ਡਰਾਈਵਰ ਵੀ ਮੌਕੇ ਤੇ ਹਾਜ਼ਰ ਸੀਗਾ, ਉਹਨਾਂ ਨੂੰ ਡਿਊਟੀ ਅਫਸਰ ਜਸਵਿੰਦਰ ਸਿੰਘ ਦੇ ਹਵਾਲੇ ਕੀਤਾ ਤੇ ਜਿਹੜੀ ਗੱਡੀ ਸੀ ਉਸ ਨੂੰ ਅਸੀਂ ਹੈਡਰੇ ਦੀ ਮਦਦ ਨਾਲ ਸਾਈਡ ਤੇ ਕਰਵਾ ਦਿੱਤਾ, ਹਾਈਵੇ ਨਿਰਵਿਘਨ ਚਲਾ ਦਿੱਤਾ।
ਹੈਲੋ ਡਾਕਟਰ ਸਾਹਿਬ, ਇੱਕ ਹਾਈਵੇ ਤੇ ਰੋਡ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਇੱਥੋਂ ਰੈਫਰ ਕੀਤਾ ਕਿ ਕਿੱਦਾਂ ਹਾਲਾਤ?
ਉਹਦੀ ਥੋੜੀ ਬੁਰੀ ਸੀਗੀ ਹਾਲਤ ਤੇ ਆਇਆ ਵੀ ਇਸ ਵਕਤ ਸਵੇਰੇ ਸੀਗਾ ਤੇ ਸਿਰ ਵਿੱਚ ਸੱਟ ਦਾ ਥੋੜਾ ਸ਼ੱਕ ਸੀਗਾ, ਉਸ ਕਰਕੇ ਫਿਰ ਰੈਫਰ ਕਰਨਾ ਪਿਆ ਸਾਨੂੰ। ਹੋਸ਼ ਜ਼ਿਆਦਾ ਨਹੀਂ ਕਰ ਰਿਹਾ ਸੀ ਤੇ ਸਾਹ ਵੀ ਉਹਨੂੰ ਠੀਕ ਨਹੀਂ ਆ ਰਿਹਾ ਸੀਗਾ, ਉਸ ਕਰਕੇ ਫਿਰ ਉਹਨੂੰ ਜਲੰਧਰ ਆਪਾਂ ਰੈਫਰ ਕੀਤਾ।
ਜ਼ਿਆਦਾ ਸੀਰੀਅਸ ਸੀਗਾ?
ਜ਼ਿਆਦਾ ਨਹੀਂ ਕਹਿ ਸਕਦੇ।
ਹਾਂ।
ਜੇ ਟਾਈਮ ਤੇ ਇਲਾਜ ਹੋ ਜਾਏਗਾ ਤੇ ਸ਼ਾਇਦ ਬਚਾਅ ਹੋ ਸਕਦਾ।